ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ, ਦੋਵੇਂ ਤਾਜ਼ੇ ਸੂਏ ਆ ਤੇ ਆਪਾਂ ਪਹੁੰਚੇ ਆ ਸ਼ੇਰੇ ਵੀਰ ਹੋਣਾ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਜੀ ਸਾਰੇ ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ, ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਆ। ਤੇ ਕਿਵੇਂ ਰਿਹਾ ਸੀ ਵੀਡੀਓ ਦਾ ਫਿਰ?
ਵੀਡੀਓ ਦਾ ਭਾਜੀ ਬਹੁਤ ਵਧੀਆ ਰਿਸਪੌਂਸ ਰਿਹਾ।
ਅੱਛਾ ਜੀ।
ਸੋਇਆ ਸਵਾਇਆ ਮਾਲ ਤੇ ਝੱਟ ਹੀ ਵੇਚ ਗਿਆ ਸੀ, ਮੰਨ ਲਓ ਦੋ ਤਿੰਨ ਘੰਟੇ ਦੇ ਵਿੱਚ ਵਿੱਚ ਹੀ ਸਾਰਾ ਸੇਲ ਹੋ ਗਿਆ।
ਹਾਂਜੀ।
ਤੇ ਮੱਝਾਂ ਦੋ ਆ ਵੀ ਆਪਾਂ ਪਰਸੋਂ ਵਾਲੀ ਵੀਡੀਓ 'ਚ ਪਾਈਆਂ ਹੈਗੀਆਂ, ਤੇ ਇਹ ਆ ਵੀ ਮੱਝਾਂ ਗੱਭਣਾਂ ਸੀ ਦੋਵੇਂ, ਤੇ ਜਿੰਨੇ ਵੀ ਵੀਰ ਭਰਾਵਾਂ ਦੇ ਫੋਨ ਆਏ ਆ, ਸੂਈ ਸਵਾਈ ਮਹੀਂ ਮੰਗਦੇ ਸੀ।
ਠੀਕ ਹੈ, ਠੀਕ ਹੈ।
ਕਹਿੰਦੀ ਜਦੋਂ ਸੂੰਦੀ ਆਪਾਂ ਨੂੰ ਦੱਸ ਦਿਓ, ਤੇ ਮੇਰਾ ਇਹ ਨਹੀਂ, ਮੈਂ ਕਿਹਾ ਚੱਲ ਵੀਡੀਓ ਪਾ ਕੇ ਦੱਸ ਦਿੰਦੇ, ਸਾਰਿਆਂ ਤੱਕ ਪਹੁੰਚ ਜੂਗੀ ਹਨਾ। ਤੇ ਕੱਲੇ ਕੱਲੇ ਨੂੰ ਆਪਾਂ ਵੀਡੀਓ ਪਾਉਂਦੇ ਫਿਰ ਇੰਨੇ ਜਾਣੇ ਨੂੰ ਔਖੇ ਲੱਗਦੇ।
ਹਾਂਜੀ ਹਾਂਜੀ। ਆਹ ਇਹ ਤਾਂ ਗੱਲ ਹੈਗੀ।
ਹਾਂ, ਚਲੋ ਵੀਡੀਓ ਪਾ ਦਿੰਦੇ ਸੂਈਆਂ ਮੱਝਾਂ ਦੋਵੇਂ।
ਹਾਂਜੀ।
ਇਹ ਕੱਲ ਸੂਈ ਸੀ ਮਹੀਂ, ਤੇ ਉਦੋਂ ਭਾਜੀ ਆਪਾਂ ਵੀਡੀਓ ਪਾਈ ਉਦੋਂ ਹੀ ਰਾਤ ਸੁੱਕੀ ਸੀ।
ਤੇ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਇੱਕ ਵਾਰ। ਨਾਮ ਤੇ ਐਡਰੈਸ ਦੱਸ ਦਿਓ ਇੱਕ ਵਾਰ।
ਅਹ ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਫੋਨ ਨੰਬਰ? ਠੀਕ ਹੈ ਜੀ। ਕਰੀਏ ਸ਼ੁਰੂਆਤ?
ਕਰ ਲਓ ਜੀ।
ਦੱਸਿਓ ਇਹਦੇ ਬਾਰੇ ਕੀ ਇਹਦਾ।
ਇਹ ਕੱਲ੍ਹ ਹੀ ਵੀਰ ਜੀ ਝੋਟੀ ਸੂਈ ਏ, ਤੇ ਪਰਸੋਂ ਵਾਲੀ ਵੀਡੀਓ ਤੇ ਆਪਾਂ ਗੱਭਣ ਪਾਈ ਸੀ।
ਅੱਛਾ ਜੀ। ਹਾਂਜੀ।
ਤੇ ਅੱਠ ਕਿਲੋ ਦੇ ਕਰੀਬ ਮੰਨ ਲਓ ਵੀ ਦੋ ਡੰਗ ਮੈਂ ਬੱਚੇ ਨੂੰ ਵੀ ਚੰਗਾ ਚੁੰਗਾ ਕੇ ਅੱਠ ਕਿਲੋ ਬੋਲਾ ਮੰਨ ਲਓ ਹੈਗਾ ਮਹੀਂ ਥੱਲੇ। ਦੁੱਧ ਉਤਰਾ ਮਹੀਂ ਝੋਟੀ ਘੱਟ ਤੋਂ ਘੱਟ ਵੀ ਨਹੀਂ ਤੇ ਬਾਰਾਂ ਤੋਂ ਨਹੀਂ ਟੁੱਟਦੀ, ਬਾਰਾਂ ਦੇ ਦੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਵੀਰ ਜੀ, ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਤੇ ਗੈਪ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਵਧੀਆ ਵਾ।
ਬਾਕੀ ਅਗਲੇ ਵੀਰ ਭਰਾਵਾਂ ਦੇ ਤੇਰਾਂ ਵੀ ਲੈ ਸਕਦਾ, ਚੌਦਾਂ ਵੀ ਲੈ ਸਕਦਾ, ਥਾਂ ਭਾਂਡੇ ਦੀ ਬਹੁਤ ਖੁੱਲੀ ਹੈ।
ਹਾਂਜੀ, ਤੇ ਆਜੋ ਹੁਣ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਕਿੰਨਵਾਂ ਸੂਆ ਸੂਈ ਭਾਈ ਭਲਾ?
ਇਹ ਯਾਰ ਕੀ ਤੀਜੇ ਸੂਏ ਸੂਈ,
ਅੱਛਾ ਜੀ, ਤੀਜਾ ਸੂਆ ਸੂਈ ਜੇ ਮੱਝ।
ਝੋਟੀ ਬਹੁਤ ਵੱਡੀ ਹੈ ਕੱਦ ਵਿੱਚ, ਬਾਕੀ ਥਾਣ ਭਾਂਡਾ ਬਹੁਤ ਸੋਹਣਾ ਲੱਗਾ।
ਹਾਂਜੀ, ਕਰੋ ਵੀਰ ਜੀ ਤੁਸੀਂ ਚੈੱਕ ਕਰ ਲਾਗੇ ਤੋਂ ਹਵਾਨੇ ਦਾ ਸਾਈਜ਼ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਚੰਗਾ ਵਾ ਇਹਦਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਇਹ ਵੀ ਇੱਕ ਨੰਬਰ ਕਾਲੀ ਸ਼ਾਹ ਵਾ, ਪੂਛ ਮਾੜੀ ਜਿਹੀ ਵਾਈਟ ਆ ਥੋੜੀ ਜਿਹੀ, ਬਾਕੀ ਸਾਰੀ ਕਾਲੀ ਆ ਝੋਟੀ। ਤੇ ਜਵਾਕ ਕੀ ਇਹਦੇ ਪਿੱਛੇ?
ਇਹ ਜੀ ਕੱਟਾ ਜੀ।
ਠੀਕ ਹੈ ਜੀ। ਹਾਂਜੀ, ਜਵਾਕ ਵੀ ਤੁਹਾਨੂੰ ਮੇਰਾ ਦਿਖਾਉਂਦੇ ਆ, ਬਿਲਕੁਲ ਤਾਜ਼ਾ ਹਜੇ ਨਾੜੂ ਤੇ ਆ।
ਇਹ ਕੱਲ ਦੁਪਹਿਰੇ ਸੂਈ
ਅੱਛਾ ਜੀ, ਤੇ ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ ਇੱਕ ਤਰ੍ਹਾਂ।
ਬਾਕੀ ਜਵਾਬ ਸਮਾ ਵੀ ਬਹੁਤ ਗੋਲ ਨਿਕਲੀ, ਕੋਈ ਝੂਠ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ ਜੀ। ਖੋਲੀ ਬਿਲਕੁਲ ਐ ਵਧੀਆ।
ਤੇ ਮੈਂ ਤੁਹਾਨੂੰ ਦੱਸਣ ਡਿਆ ਬੜਾ ਕਮਾਲ ਆ, ਬਹੁਤ ਵਧੀਆ।
ਠੀਕ ਹੈ ਜੀ।
ਬਾਕੀ ਥਣ ਵੇਖ ਕੇ ਪਤਾ ਲੱਗਣ ਡਿਆ ਵੀ ਭਰਾਵਾਂ ਨੂੰ ਸਾਰਾ ਵੀ ਚਵਾ ਕਿੱਦਾਂ ਦਾ ਹੋਊਗਾ।
ਹਾਂਜੀ ਹਾਂਜੀ।
ਤੇ ਭਾ ਭਾਜੀ ਕੱਲ ਉੱਠੀ ਸਾਈਡ ਤੇ ਸੀ ਭਾ ਥੋੜੀ ਜਿਹੀ, ਅੱਜ ਦੂਜੀ ਸਾਈਡ ਨੂੰ ਕਰ ਗਈ ਆ, ਤੇ ਭਲਾ ਬੜੇ ਬੜੇ ਹੈਗੇ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਚੱਲ ਮੈਂ ਦੁਬਾਰਾ
ਕੀ ਮੁੱਲ ਕਰਨਾ ਭਾਜੀ ਇਹਦਾ?
ਮੁੱਲ ਵੇਖ ਲਓ, ਇਸ ਤਰ੍ਹਾਂ ਦੀਆਂ ਮਹੀਆਂ ਤੇ ਨੱਬੇ ਪਚਾਨਵੇਂ ਮਹੀਆਂ ਦੀ ਕੱਟੀਆਂ ਜੇ, ਪਰ ਆਪਾਂ ਤੁਹਾਨੂੰ ਪਤਾ ਹੀ ਹੈ ਜਾਇਜ਼
ਹਾਂਜੀ ਹਾਂਜੀ। ਨਹੀਂ, ਆਪਣਾ ਜਾਇਜ਼ ਹੀ ਹੁੰਦਾ ਹਨਾ, ਜਾਇਜ਼ ਹੀ ਕਰੀਏ।
ਮੁੱਲ ਕਰਨ ਨੂੰ ਅੱਸੀ ਕਰ ਦਈਏ, ਪਝੱਤਰ ਦੀ ਦੇ ਦਈਏ।
ਕਰ ਦਈਏ ਦੋ ਹਜ਼ਾਰ ਮਾਨ ਹੋਰ।
ਪੰਜ ਹੀ ਅਗਲਾ ਛੱਡ ਦਈਏ ਸੱਤਰ ਸੱਤਰ
ਸੱਤਰ ਹਜ਼ਾਰ ਦੀ। ਲਓ ਵੀਰ ਜੀ, ਸੱਤਰ ਹਜ਼ਾਰ ਦੀ ਸੱਜਰ ਸੂਈ ਬਿਲਕੁਲ ਤਾਜੀ ਤੇ ਦੁੱਧ ਬਾਰਾਂ ਲੀਟਰ ਵੀਰ ਕਹਿੰਦਾ ਕਿ ਚਵਾਈ ਜਾਊ ਇਹ।
ਸੱਤਰ ਚੋਂ ਛੋੜ ਛੱਪਾ ਕਰਾਂਗੇ। ਹਾਂਜੀ,
ਤੇ ਜਵਾਕ ਤੁਹਾਨੂੰ ਐਂਡ ਤੇ ਦਿਖਾਉਂਦੇ ਆ।
ਖੁੱਲਾ ਡੁੱਲਾ
ਹਾਂਜੀ ਹਾਂਜੀ। ਤੇ ਬਾਕੀ ਜਿੰਨਾ ਵੀਰਾਂ ਨੂੰ ਪਛਾਣ ਆ ਪਸ਼ੂ ਖਰੀਦਣ ਦੀ ਉਹ।
ਬਿਲਕੁਲ ਤਾਜੀ ਸੂਈ, ਕੱਲ੍ਹ ਹੀ ਸੂਈ ਹੈ ਜੀ।
ਹਾਂਜੀ ਹਾਂਜੀ। ਤੇ ਆਜੋ ਦੂਜੇ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਇਹ ਨੀਲੀ ਦੀ ਭਾਜੀ ਝੋਟੀ ਜੇ, ਇਹ ਦੂਜਾ ਸੂਆ ਸੂਈ ਜੇ, ਤੇ ਇਹ ਵੀ ਆਪਾਂ ਗੱਭਣ ਪਾਈ ਸੀਗੀ, ਤੇ ਇਹ ਪਰਸੋਂ ਜਿੱਦਾਂ ਆਪਾਂ ਵੀਡੀਓ ਪਾਈ ਉਦੋਂ ਰਾਤ ਹੀ ਸੂਈ ਹੈ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਜਵਾਬ ਪਸਮਾ ਇਹਦਾ ਵੀ ਬਹੁਤ ਵਧੀਆ ਨਿਕਲਿਆ, ਨੌਂ ਕਿਲੋ ਬੋੜੀ ਹੋਊਗੀ ਮੌਕੇ ਤੇ ਤਿਆਰ।
ਅੱਛਾ ਜੀ।
ਦੁੱਧ ਵੀ ਥਣ ਭਾਂਡੇ ਦਿੰਦਾ ਵੀ ਬਾਰਾਂ ਕਿਲੋ ਭਰ।
ਹਾਂਜੀ ਹਾਂਜੀ। ਤੇ ਇਹਦੇ ਪਿੱਛੇ ਜਵਾਕ ਕੀ?
ਇਹਦੇ ਮਗਰ ਵੀ ਕੱਟਾ ਹੀ, ਇਹ ਦੋਵਾਂ ਮਗਰ ਕੱਟਾ।
ਇਹਦੇ ਮਗਰ ਵੀ ਕੱਟਾ ਹੀ ਆ। ਠੀਕ ਹੈ ਜੀ। ਮੇਲ ਕਾਫ ਜੇ ਦੋਵਾਂ ਦੇ ਪਿੱਛੇ ਤੇ ਮੌਕੇ ਤੇ ਬੌਲਾ ਨੌਂ ਲੀਟਰ ਤਿਆਰ ਆ। ਤੇ ਵੀਰ ਕਹਿੰਦਾ ਕਿ ਇਹ ਵੀ ਬਾਰਾਂ ਕੁ ਲੀਟਰ ਦੇ ਤਕਰੀਬਨ ਚਵਾਈ ਜਾਊਗੀ। ਤੇ ਆਜੋ ਹੁਣ ਤੁਹਾਨੂੰ ਖੋਲ ਕੇ ਵਿਖਾਉਂਦੇ ਆ ਲਾਗੇ ਤੋਂ, ਤੁਸੀਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਬਹੁਤ ਚੰਗਾ ਵਾ, ਐਨ ਪਿਓਰ ਨੀਲੀ ਰਾਵੀ ਦੇ ਵਿੱਚ ਆ।
ਥਣ ਵੀ ਬਹੁਤ ਸੋਹਣਾ ਲੱਗਾ
ਹਾਂਜੀ,
ਤੇ ਥਣ ਭਾਂਡੇ ਦਾ ਇਹਦਾ ਬੜਾ ਹੁੰਦਾ।
ਬਸ ਜੀ ਬਸ। ਹਾਂਜੀ ਵੀਰ ਜੀ, ਲਾਗੇ ਤੋਂ ਤੁਸੀਂ ਕਰ ਸਕਦੇ ਜੀ ਹਵਾਨੇ ਦਾ ਸਾਈਜ਼ ਤੇ ਥਣਾਂ ਦਾ ਗੈਪ ਸਾਈਜ਼ ਬਹੁਤ ਚੰਗਾ ਵਾ ਇਹਦਾ।
ਬਾਕੀ ਚੋਣ
ਇਹਦਾ ਕੀ ਮੁੱਲ ਕਰਨਾ ਭਾਜੀ?
ਇਹ ਦੇ ਦਈਏ ਅਸੀਂ
ਕੀ ਕਰ ਦਈਏ ਮਾਨਤਾਨ ਚ?
ਪੰਜ ਛੱਡ ਦਈਏ, ਪਝੱਤਰ ਦੀ ਦੇ ਦਈਏ,
ਦੋ ਹਜ਼ਾਰ ਹੋਰ ਕਰ ਦਈਏ ਮਾਨਤਾਨ,
ਇੰਨੀ ਕਰ ਦਈਏ ਬਹੱਤਰ ਦੀ ਦੇ ਦਈਏ।
ਬਹੱਤਰ ਹਜ਼ਾਰ ਦੀ। ਲਓ ਵੀਰ ਜੀ, ਬਹੱਤਰ ਹਜ਼ਾਰ ਦੀ ਬਿਲਕੁਲ ਤਾਜ਼ੀ ਸੂਈ।
ਤੇ ਜੇ ਕੋਈ ਜੋੜਾ ਹੀ ਲਊਗਾ ਤੇ ਜੋੜਾ ਹੀ ਸੱਤਰ ਦੇ ਹਿਸਾਬ ਨਾਲ ਦੇ ਦਾਂਗੇ। ਜੇ ਕੋਈ ਵੀਰ ਭਰਾ ਸੱਤਰ ਸੱਤਰ ਦੇ ਹਿਸਾਬ
ਠੀਕ ਹੈ ਜੀ, ਸੱਤਰ ਸੱਤਰ ਹਿਸਾਬ ਨਾਲ। ਠੀਕ ਹੈ ਜੀ। ਹਾਂਜੀ ਵੀਰ ਜੀ, ਜੇ ਕੋਈ ਵੀਰ ਭਰਾ ਜੋੜਾ ਖਰੀਦਣ ਦਾ ਚਾਹਵਾਨ ਹੋਇਆ ਤੇ ਉਹਨੂੰ ਮਾਨਤਾਨ ਹੋਰ ਕਰ ਦਿੱਤਾ ਜਾਊਗਾ। ਤੇ ਤੁਹਾਨੂੰ ਜਵਾਕ ਆ ਜਾਓ ਦਿਖਾਉਂਦੇ ਹਾਂ।
ਨਾਲ।
ਹਾਂਜੀ, ਆ ਪਹਿਲੇ ਨੰਬਰ ਵਾਲੀ ਚੈੱਕ ਕਰ ਸਕਦੇ ਤੁਸੀਂ, ਆਹ ਵਾਲੇ ਜਵਾਕ ਜੇ।
ਆਹ ਬੋਲੇ ਮੱਥੇ ਵਾਲਾ ਬੋਲੀ ਝੋਟੀ ਦਾ ਜੇ।
ਠੀਕ ਹੈ ਜੀ।
ਹਾਂਜੀ, ਆਹ ਕਾਲੀ ਮਹੀਂ ਦਾ ਜੇ। ਆਹ ਨੇ ਜਵਾਕ ਭਾਜੀ, ਆਹ ਚੰਗਾ ਜਬਰ ਕਿਸੇ ਨੇ ਟੀਕਾ ਭਰਾਇਆ ਮਾਲੀ ਚੰਗਾ ਜਬਰ ਦਾ।
ਤੇ ਬਾਕੀ ਇਹ ਕਿ ਚੰਗੇ ਸੀਮਾ ਦਾ ਕਿਸੇ ਨੇ ਟੀਕਾ ਭਰਾਇਆ ਵਾ। ਹਾਂਜੀ, ਕਰ ਸਕਦੇ ਜੇ ਤੁਸੀਂ ਚੈੱਕ।
ਇਹ ਐਮਐਲਸੀ ਦਾ ਹੋਊਗਾ ਜਾਂ ਅਰਜਨ ਕੁੰਬੜ ਦਾ ਹੋਊਗਾ, ਜੇ ਦੋ ਸੀਮਨਾਂ ਚੋਂ ਇੱਕ ਸੀਮਨ ਆ, ਬਾਕੀ ਕੋਈ ਪਤਾ ਨਹੀਂ।
ਬਿਲਕੁਲ ਕਾਲਾ ਐ ਸ਼ਾਹ ਨਾਗ ਵਰਗਾ ਬੱਚਾ ਵਾ, ਬਹੁਤ ਚੰਗੇ ਸੀਮਨ ਦਾ ਜੇ।
ਬੱਚਾ ਹੈ ਹੀ ਬਹੁਤ ਤਗੜਾ ਭਾਜੀ,
ਤੇ ਜੇ ਕੋਈ ਵੀਰ ਚਾਹਵਾਨ ਸਾਂਭ ਵਾਲਾ ਹੋਇਆ ਤੇ ਬਹੁਤ ਤਗੜਾ ਮਾਲੀ ਬਣਨਾ ਨੇ।
ਤਗੜਾ ਤਗੜਾ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।